ਕਣਕ ਸਟੋਰ ਕਰਨ ਦਾ ਆ ਤਰੀਕਾ ਤੁਸੀਂ ਕਦੇ ਨਹੀਂ ਦੇਖਿਆ ਹੋਣਾ ਤੇ ਅਜੀਹਾ ਤਰੀਕਾ ਦੱਸਾਂ ਜਿਹਦੇ ਨਾਲ ਮਤਲਬ ਤੁਹਾਨੂੰ ਆਸਾਨੀ ਹੋਊਗੀ ਕਣਕ ਪਾਉਣ ਚ ਵੀ ਤੇ ਕਣਕ ਤੁਹਾਡੀ ਕਦੇ ਵੀ ਖਰਾਬ ਨਹੀਂ ਹੋਊਗੀ ਤੇ ਨਾ ਹੀ ਇਹਦੇ ਵਿੱਚ ਆਪਾਂ ਕੋਈ ਜ਼ਹਿਰੀਲੀ ਦਵਾਈ ਵਰਤਾਂਗੇ ਤੇ ਨਾ ਹੀ ਤੁਹਾਡਾ ਢੋਲਕ ਦੇ ਖਰਾਬ ਹੋਊਗਾ ਅਜੀਹਾ ਇੱਕ ਦੇਸੀ ਜਗਾੜ ਬਣਾਇਆ ਆਪਣੇ ਤੇ ਇੱਕ ਦੇਸੀ ਤਰੀਕਾ ਵੀ ਦੱਸਾਂਗੇ ਨਾਲ-ਨਾਲ ਕਣਕ ਸੰਭਣ ਦਾ ਜੇਕਰ ਤੁਸੀਂ ਕਣਕ ਸੰਭਣੀ ਹੈ ਤਾਂ ਆਹ ਤਰੀਕਾ ਤੁਹਾਨੂੰ ਪਤਾ ਹੋਣਾ ਚਾਹੀਦਾ ਤੇ ਮਤਲਬ ਕਿ ਆਪਾਂ ਦੋ ਤਰੀਕੇ ਦੱਸਾਂਗੇ ਇੱਕ ਤਰੀਕਾ ਜਿਹੜਾ ਅੱਜ ਤੋਂ ਬੀਤੀ 30 ਸਾਲ ਪੁਰਾਣਾ ਤਰੀਕਾ ਤੇ ਉਹ ਤਰੀਕਾ ਦੱਸਾਂਗੇ ਤੇ ਇੱਕ ਤਰੀਕਾ ਹੈ ਜਿਹੜਾ ਅੱਜ ਦਾ ਤਰੀਕਾ ਨਾ ਮਾ ਅੱਜ ਮਾਡਰਨ ਯੁੱਗ ਦਾ ਤਰੀਕਾ ਹੈ ਦੋ ਤਰੀਕੇ ਦੱਸਾਂਗੇ ਦੋਹੇ ਤਰੀਕੇ ਤੁਸੀਂ ਵਰਤਨੇ ਆ ਜੇਕਰ ਤੁਸੀਂ ਕਣਕ ਸਾਂਭਣੀ ਹੈ ਇਸ ਤਰੀਕੇ ਨਾਲ ਤੁਸੀਂ ਚਾਹੇ 5 ਸਾਲ ਕਣਕ ਰੱਖ ਲਓ ਕਰੇ ਮੁੜ ਕੇ ਦੇਖਣ ਦੀ ਲੋੜ ਨਹੀਂ ਸਾਂਭਣ ਵੇਲੇ ਤੇ ਇੱਕ ਤਾਂ ਆਪਾਂ ਇਹ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਸਟੈਂਡ ਬਣਵਾਇਆ ਤੇ ਇਹਦੇ ਨਾਲ ਕੀ ਹੋਊਗਾ ਵੀ ਢੋਲ ਥੱਲੋਂ ਆਪਣਾ ਖਰਾਬ ਨਹੀਂ ਹੋਊਗਾ ਜਦੋਂ ਥੱਲੋਂ ਢੋਲ ਖਰਾਬ ਹੋਣਾ ਹੈ ਥੱਲੋਂ ਕਿਤੇ ਉਹ ਪਾਟਿਆ ਨਾਲ ਕਣਕ ਵੀ ਬਚੀ ਰਹੂਗੀ ਆਪਣੀ ਇਹ ਸਭ ਤੋਂ ਸੌਖਾ ਤਰੀਕਾ ਹੈ ਇਹ ਮਤਲਬ ਕਿ ਇਹਦੇ ਕੋਈ ਜ਼ਿਆਦਾ ਖਰਚਾ ਵੀ ਨਾ ਤੁਸੀਂ ਬਣਵਾ ਸਕਦੇ ਹੋ ਇਹ ਢੋਲ ਦਾ ਮੇਚਾ ਦੇਖ ਕੇ ਇਹ ਜੀ ਮੈਂ ਆਪਾਂ ਬਣਵਾਇਆ ਦੂਜੇ ਢੋਲ ਦਾ ਉਹ ਚ ਜੇ ਕਣਕ ਪਈ ਆ ਪਤਾਂ ਕਰਕੇ ਵੀ ਇਹ ਢੋਲ ਤੇ ਇਹ ਖਾਲੀ ਹੋਇਆ ਸੀ ਇਹ ਤੇ ਦਰ ਕਰਾਂ ਮੈਂ ਤੁਹਾਨੂੰ ਤੇ ਆ ਦੇਖੋ ਵੀ ਪੂਰਾ ਵਧੀਆ ਮੰਨ ਲਓ ਉੱਚਾ ਰਹਿੰਦਾ ਢੋਲ ਤੇ ਥੱਲੇ ਆਪਣਾ ਝਾੜੂ ਝੂੜੂ ਵੱਜਦਾ ਰਹਿੰਦਾ ਕੋਈ ਜਾਨਵਰ ਨਹੀਂ ਲੁਕਦਾ ਥੱਲੇ ਤੇ ਬਾਕੀ ਢੋਲ ਦੀ ਬਚਤ ਰਹਿੰਦੀ ਹੈ ਢੋਲ ਜਰਦਾ ਨਹੀਂ ਨਹੀਂ ਢੋਲ ਨੂੰ ਆਪਾਂ ਜਦੋਂ ਪਾਣੀ ਪੂਣੀ ਪੈਣ ਦਾ ਕਿ ਵੀ ਜਰ ਲੱਗ ਜਾਂਦੀ ਹੈ ਇਹ ਤਰੀਕਾ ਸਭ ਤੋਂ ਵਧੀਆ ਸੌਖਾ ਤਰੀਕਾ ਤੁਸੀਂ ਆਪਣਾ ਇਹ ਜਿਹੜਾ ਵੈਲਡਰ ਹੁੰਦੇ ਨੇ ਉਹਨਾ ਆਪਣਾ ਮੇਚਾ ਦੇ ਕੇ ਇਹ ਤਰੀਕਾ ਮਤਲਬ ਇਹ ਜਿਹੜਾ ਸਟੈਂਡ ਜਾਂ ਬਣਵਾ ਸਕਦੇ ਹੋ ਲੱਕੜ ਦਾ ਬਣਾਉਂਗੇ ਲੱਕੜ ਦਾ ਮਤਲਬ ਜਲਦੀ ਰੁੱਟ ਜਾਊਗਾ ਇਹ ਲੋਹੇ ਦਾ ਬਣਾ ਲਿਓ ਲੋਹੇ ਦਾ ਸਭ ਤੋਂ ਵਧੀਆ ਜੇਕਰ ਸਟੀਲ ਦਾ ਬਣਾ ਸਕਦੇ ਉਹ ਸਭ ਤੋਂ ਵਧੀਆ ਹੈ ਸਟੀਲ ਦਾ ਹੁਣ ਕਣਕ ਸਾਂਭਣ ਦੀ ਵਾਰੀ ਆ ਗਈ ਕਣਕ ਸਾਂਭਣੀ ਹੈ ਤਾਂ ਉਹਦੇ ਵਿੱਚ ਐ ਜ਼ਹਿਰ ਪਾਉਣ ਦੀ ਲੋੜ ਨਹੀਂ ਆ ਇੱਕ ਤਾਂ ਤੂੜੀ ਪਾਉਣੀ ਹੈ ਤੁਸੀਂ ਨੇ ਹੁਣ ਤੂੜੀ ਪਾਉਣ ਨੂੰ ਸੁਣ ਕੇ ਕਈ ਵੀਰ ਹੋਗੇ ਉਹਨੇ ਹੈਰਾਨ ਵੀ ਤੂੜੀ ਆਪਾਂ ਤਾਂ ਕਣਕ ਸਾਫ਼ ਕਰਕੇ ਪਾਉਣੀ ਹੈ ਵੀ ਤੁਸੀਂ ਤੂੜੀ ਕਿਵੇਂ ਪਾਉਂਗੇ ਅੱਜ ਤੋਂ ਜਿਹੜੇ ਪ੍ਰਾਣੇ ਤਰੀਕੇ ਨਾਲ ਕਣਕ ਸਾਮੇ ਕਰਦੇ ਉਹ ਤੂੜੀਆਂ ਦੇ ਵਿੱਚ ਹੀ ਸਾਮੇ ਕਰਦੇ ਜਿਵੇਂ ਤੂੜੀਆਂ ਦੇ ਵਿੱਚ ਘੜੇ ਦੱਬ ਕੇ ਰੱਖ ਦਾਂਦੇ ਵੱਡੇ ਜਾਂ ਕੋਈ ਕਿਵੇਂ ਵੀ ਤਰੀਕਾ ਨਾਲ ਤੂੜੀਆਂ 'ਚ ਰੱਖਿਆ ਕਰਦੇ ਜਦੋਂ ਤੁਸੀਂ ਕਣਕ ਸਾਮਦੇ ਹੋ ਉਹਨੂੰ ਕਦੇ ਵੀ ਚਾਰ ਨਾ ਲਵਾਓ ਚਾਰ ਲਵਾਏ ਬਿਨਾ ਉਹਨੂੰ ਢੋਲ 'ਚ ਪਾਓ ਤੇ ਵਿੱਚ ਤੁਸੀਂ ਜਦੋਂ ਕਣਕ ਭਰਤੀ ਤਾਂ ਉਤੋਂ ਹੀ ਤੁਸੀਂ ਮਤਲਬ ਕਿ ਇੱਕ ਵੱਠਲ ਜਿਹੜਾ ਤੂੜੀ ਦਾ ਪਾ ਦਿਓ ਇਹ ਨਾਲ ਤੁਹਾਡੀ ਕਣਕ ਨੂੰ ਇੱਕ ਮਤਲਬ ਕਿ ਸੁੱਸਰੀ ਇੱਕ ਦਾਣਾ ਵੀ ਖਰਾਬ ਨਹੀਂ ਹੁੰਦਾ ਤੇ ਇਹਦੇ ਨਾਲ ਨਾਲ ਇੱਕ ਦੋ ਚੀਜ਼ਾਂ ਹੋਰ ਪਾਉਣੀਆਂ ਇੱਕ ਤਾਂ ਤੁਸੀਂ ਡਬੀਆਂ ਪਾ ਦਿਓ ਇਹਦਾ ਆਪਾਂ ਆਮ ਪਾਉਣੀ ਪਾਉਨੇ ਆ ਜਿਹੜੀ ਆਪਾਂ ਦਵਾਈਆਂ ਪਾਉਂਨਾ ਜ਼ਹਿਰੀਲੀਆਂ ਉਹ ਆਪਾਂ ਨੂੰ ਬਹੁਤ ਜ਼ਿਆਦੇ ਮਾੜੀਆਂ ਨੇ ਕਿਉਂਕਿ ਜ਼ਹਿਰੀਲੀਆਂ ਦਵਾਈਆਂ ਦੀ ਜਿਹੜੀ ਅੰਦਰ ਗੈਸ ਬਣਦੀ ਹੈ ਉਹ ਸਭ ਤੋਂ ਖਤਰਨਾਕ ਹੈ ਉਹੀ ਆਪਾਂ ਜਿਹੜੀ ਕਣਕ ਖਾਈ ਜਾਂਦੇ ਆ ਤੇ ਇਹ ਡੱਬੀਆਂ ਯਾਦ ਕਰ ਲਿਓ ਇੱਕ ਜਿਹੜੀ ਤੂੜੀ ਤੁਸੀਂ ਝਾਰ ਜਿਹੜਾ ਸਾਫ ਕਣਕ ਤੁਰਤ ਕਰੋ ਜਿੰਨੀ ਪਹਾਉਣੀ ਆ ਉੰਨੀ ਤੁਰਤ ਕਰ ਲਿਆ ਕਰੋ ਪਰ ਪਹਿਲਾਂ ਸਾਫ ਕਣਕ ਮੈਂ ਵਲੇ ਕਦੀ ਨਾ ਪਾਇਆ ਕਰੋ ਤਾਂ ਹੀ ਆਪਣੀ ਕਣਕ ਜਿਹੜੀ ਖਰਾਬ ਹੁੰਦੀ ਹੈ ਢੋਲਾਂ ਦੇ ਵਿੱਚ ਤਾਂ ਹੀ ਉਹ ਗਲ ਛੜ ਜਾਂਦੀ ਹੈ ਤੇ ਤਾਂ ਹੀ ਉਹ ਸੁਸਰੀ ਪੈ ਜਾਂਦੀ ਹੈ ਤੇ ਇਹ ਤਰੀਕਾ ਯਾਦ ਕਰ ਲਿਆ ਤੇ ਇੱਕ ਇਹਦੇ ਵਿੱਚ ਜਾ ਤੁਸੀਂ ਲਸਣ ਲੈ ਲਓ ਜਾਂ ਤੁਸੀਂ ਲੈ ਲਓ ਗੰਡੇ ਲਸਣ ਤੇ ਗੰਡੇ ਚ ਕੋਈ ਵੀ ਚੀਜ਼ ਤੁਸੀਂ ਲੈ ਸਕਦੇ ਹੋ ਤੁਸੀਂ 3-4 ਪੀਸ ਉਹਦੇ ਸੱਟ ਦੇ ਵਿੱਚ ਤੇ ਜਿਵੇਂ ਆਪਾਂ ਡੱਬੀਆਂ ਪਾਤੀਆਂ ਲਸਣ ਜਾਂ ਗੰਡੇ ਪਾਤੇ ਇੱਕ ਪਾਸੇ ਪਾਤੀ ਤੂੜੀ ਇਹ ਤਿੰਨ ਚੀਜ਼ਾਂ ਪਾ ਦਿਓ ਕੋਈ ਜ਼ਹਿਰੀਲੀ ਦਵਾਈ ਨਹੀਂ ਪਾਉਣੀ ਤੁਸੀਂ ਨੇ ਕੁਝ ਨਹੀਂ ਕਰਨਾ ਥੋੜਾ ਮਤਲਬ ਕਿ ਐਂ ਕਣਕ ਦਾ ਦਾਣਾ ਇੱਕ ਵੀ ਨਹੀਂ ਖਰਾਬ ਹੁੰਦਾ ਜੇਕਰ ਤੁਸੀਂ ਜ਼ਹਿਰ ਇਹ ਪਾਉਣਾ ਤੁਹਾਡੀ ਮਰਜ਼ੀ ਹੈ ਫਿਰ ਜ਼ਹਿਰ ਪਾਈ ਚਲੋ ਬਾਕੀ ਇਹ ਤਰੀਕਾ ਸਾਰੇ ਬਦਲੋ ਠੀਕ ਹੈ ਦੋਸਤੋ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ ਬਾਕੀ ਇੱਕ ਵਾਰੀ ਇਹੇ ਤਰੀਕਾ ਵਰਤ ਕੇ ਜ਼ਰੂਰ ਦੇਖਿਓ ਤੇ ਬਾਕੀ ਜਿਹੜਾ ਢੋਲ ਵਾਲਾ ਪਸਟੈਂਡ ਬਣਾ ਇਹ ਵੀ ਜ਼ਰੂਰ ਵਰਤਿਓ